ਅੱਜ ਆਪਾਂ ਬਣਾਏ ਜੀ ਅੰਬ ਵਾਲੇ ਮਿੱਠੇ ਕਰੇਲੇ, ਜੋ ਖਾਣ ਵਿੱਚ ਬਹੁਤ ਹੀ ਸਵਾਦ ਹਨ। ਤੇ ਇਹ 'ਚ ਕਿਹੜੇ ਕਿਹੜੇ ਮਸਾਲੇ ਪੈਂਦੇ ਆ ਤੇ ਇਹ ਕਿਸ ਤਰ੍ਹਾਂ ਬਣਦੇ ਆ, ਤੁਸੀਂ ਅੱਗੇ ਸਾਰਾ ਵੀਡੀਓ ਵਿੱਚ ਵੇਖੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਤੇ ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਖੁਸ਼ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਲੈ ਕੇ ਆਏ ਹਾਂ ਇਹ ਕਰੇਲੇ। ਕਰੇਲੇ ਵੇਖੋ ਨਿੱਕੇ ਨਿੱਕੇ ਆ, ਬਿਲਕੁਲ ਪਿਓਰ ਦੇਸੀ ਕਰੇਲੇ ਆ। ਇਹਨਾਂ ਦੀ ਅੱਜ ਆਪਾਂ ਬਣਾਵਾਂਗੇ ਸਬਜ਼ੀ। ਇਹਦੇ ਵਿੱਚ ਆਪਾਂ ਚਾਰ ਗੰਢੇ ਪਾਵਾਂਗੇ, ਟਮਾਟਰ ਦੋ ਤੇ ਹਰੀਆਂ ਮਿਰਚਾਂ ਪਾਵਾਂਗੇ। ਤੇ ਹੋਰ ਕਿਹੜੇ ਕਿਹੜੇ ਮਸਾਲੇ ਪਾਉਣੇ ਆ ਆਪਾਂ, ਉਹ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਨਾਲ ਨਾਲ ਦੱਸਦੇ ਰਵਾਂਗੇ। ਕਰੇਲੇ ਛਿੱਲ ਲਾਂਗੇ ਸਾਰੇ, ਤੇ ਜਿਹੜੇ ਆਪਾਂ ਛਿਲਕੇ ਲਾਹ ਰਹੇ ਆ, ਇਹ ਵੀ ਆਪਾਂ ਨੇ ਸੁੱਟਣੇ ਨਹੀਂ ਵੇਸਟ, ਇਹਨਾਂ ਦੀ ਵੀ ਆਪਾਂ ਸਬਜ਼ੀ ਬਣਾਵਾਂਗੇ। ਇਸੇ ਤਰ੍ਹਾਂ ਆਪਾਂ ਸਾਰੇ ਕਰੇਲੇ ਛਿੱਲ ਲੈਨੇ ਆ ਤੇ ਫਿਰ ਮਿਲਦੇ ਆ ਆਪਾਂ। ਹਾਂਜੀ, ਕਰੇਲੇ ਆਪਾਂ ਜਿਹੜੇ ਆ ਇਹ ਛਿੱਲ ਕੇ ਧੋ ਕੇ ਚੰਗੀ ਤਰ੍ਹਾਂ ਆਪਾਂ ਵੇਖੋ ਨਿਚੋੜ ਲਏ ਆ। ਦੇਖੋ ਕਿੰਨੇ ਸੋਹਣੇ ਕਰੇਲੇ ਆ, ਨਿੱਕੇ ਨਿੱਕੇ ਦੇਸੀ। ਤੇ ਜਿਹੜੇ ਛਿਲਕੇ ਸੀ ਉਹ ਵੀ ਆਪਾਂ ਬਣਾਵਾਂਗੇ, ਉਹ ਵੀ ਆਪਾਂ ਨਿਚੋੜ ਕੇ ਰੱਖ ਲਏ ਆ ਚੰਗੀ ਤਰ੍ਹਾਂ ਧੋ ਕੇ। ਕੱਟਾਂਗੇ, ਚਾਰ ਗੰਢੇ ਕੱਟ ਕੇ ਆਪਾਂ ਮਸਾਲਾ ਬਣਾਵਾਂਗੇ ਤੇ ਦੋ ਵਿੱਚ ਪਾਵਾਂਗੇ ਕੱਚੇ ਅੰਬ ਮਸਾਲੇ ਦੇ, ਤੇ ਨਾਲ ਤਿੰਨ ਚਾਰ ਮਿਰਚਾਂ ਪਾ ਲੈਨੇ ਆ। ਇਹ ਬਾਕੀ ਗੰਢੇ ਜਿਹੜੇ ਆਪਾਂ ਭਰ ਕੇ ਪਾਵਾਂਗੇ ਤੇ ਇੰਨਾ ਕੁ ਮੋਟਾ ਮਸਾਲਾ ਪਾ ਲੈਨੇ, ਨਾਲ ਹੀ ਆਪਾਂ ਇਹਨਾਂ ਨੂੰ ਕੁੱਟ ਪੀਸ ਲਾਂਗੇ। ਇੰਨਾ ਕੁ ਨਾਰਦਾਨਾ ਪਾਵਾਂਗੇ, ਇਹ ਵੀ ਮੋਟਾ ਹੀ ਪਾ ਲੈਨੇ ਆ, ਨਾਲ ਹੀ ਪੀਸ ਜਾਣਾ ਵਾ, ਕਿਉਂਕਿ ਆਪਾਂ ਵਿੱਚ ਅੰਬ ਪਾ ਰਹੇ ਆ, ਨਾਰਦਾਨਾ ਇਸ ਲਈ ਥੋੜਾ ਪਾਵਾਂਗੇ। ਇੰਨਾ ਕੁ ਆਪਾਂ ਜੀਰਾ ਪਾ ਲਾਂਗੇ। ਮਸਾਲਾ ਆਪਣਾ ਕੁੱਟਿਆ ਗਿਆ ਤੇ ਹੁਣ ਆਪਾਂ ਕੱਟ ਲਾਂਗੇ ਗੰਢੇ।
ਬੋਲੋ।
ਮਸਾਲਾ ਆਪਾਂ ਕੁੱਟ ਲਿਆ ਵਾ ਤੇ ਆਪਾਂ ਇੰਡਕਸ਼ਨ ਔਨ ਕਰ ਲੈਨੇ ਆ। ਪੈਨ ਆਪਾਂ ਰੱਖ ਲਿਆ ਤੇ ਹੁਣ ਆਪਾਂ ਇਹਦੇ ਚ ਪਾ ਲਾਂਗੇ ਸਰੋਂ ਦਾ ਤੇਲ। ਕਰੇਲੇ ਸਰੋਂ ਦੇ ਤੇਲ 'ਚ ਹੀ ਬਣਦੇ ਆ ਵਧੀਆ। ਓਦਾਂ ਆਪਾਂ ਵਰਤਦੇ ਹੀ ਸਰੋਂ ਦਾ ਵਾ, ਪਰ ਕਰੇਲੇ ਖਾਸ ਕਰਕੇ ਸਰੋਂ ਦੇ ਤੇਲ 'ਚ ਹੀ ਬਣਦੇ ਆ ਵਧੀਆ। ਤੇਲ ਗਰਮ ਹੋਣ ਤੇ ਫਿਰ ਆਪਾਂ ਮਸਾਲਾ ਪਾਵਾਂਗੇ ਵਿੱਚ। ਤੇ ਮਸਾਲਾ ਆਪਾਂ ਅੱਜ ਫਰਾਈ ਕਰਕੇ ਕਰੇਲਿਆਂ 'ਚ ਪਾਵਾਂਗੇ। ਅੱਗੇ ਆਪਾਂ ਉਦਾਂ ਹੀ ਪਾਉਂਦੇ ਆ, ਅੱਗੇ ਆਪਾਂ ਵੀਡੀਓ ਪਾਈ ਆ, ਉਹਦੇ ਵਿੱਚ ਆਪਾਂ ਉਦਾਂ ਹੀ ਮਸਾਲਾ ਪਾਇਆ, ਉਹ ਕਰੇਲੇ ਮੋਟੇ ਸੀ। ਅੱਜ ਆਪਾਂ ਕਰੇਲੇ ਬਣਾ ਰਹੇ ਆ ਦੇਸੀ, ਜਿਹੜੇ ਆਪਣੇ ਇੱਧਰ ਹੁੰਦੇ ਆ ਪੰਜਾਬ ਦੇ ਵਿੱਚ, ਉਹ ਲਏ ਵੇਖੋ ਨਿੱਕੇ ਨਿੱਕੇ। ਤੇ ਤੇਲ ਆਪਣਾ ਗਰਮ ਹੋ ਗਿਆ ਤੇ ਇਹਦੇ ਵਿੱਚ ਆਪਾਂ ਪਾ ਲਾਂਗੇ ਮਸਾਲਾ ਜਿਹੜਾ ਕੁੱਟਿਆ ਹੋਇਆ।
ਜਿੰਨਾ ਚਿਰ ਆਪਣਾ ਮਸਾਲਾ ਫਰਾਈ ਹੁੰਦਾ, ਆਪਾਂ ਥੋੜ੍ਹਾ ਥੋੜ੍ਹਾ ਹੀ ਫਰਾਈ ਕਰਨਾ ਵਾ, ਓਨਾ ਚਿਰ ਆਪਾਂ ਇਹਨੂੰ ਅੰਬ ਨੂੰ ਛਿੱਲ ਕੇ ਕੱਟ ਲਾਂਗੇ। ਗੰਢੇ ਆਪਣੇ ਥੋੜ੍ਹੇ ਜਿਹੇ ਭੁੱਜ ਗਏ ਤੇ ਇਹਦੇ ਵਿੱਚ ਆਪਾਂ ਪਾ ਲਾਂਗੇ ਹਲਦੀ ਕਲਰ ਵਾਸਤੇ। ਸਵਾਦ ਅਨੁਸਾਰ ਲੂਣ ਪਾ ਲਾਂਗੇ ਆਪਾਂ ਇੰਨਾ ਕੁ, ਅੱਗੇ ਆਪਾਂ ਕਰੇਲਿਆਂ 'ਚ ਪਾਇਆ ਵਾ। ਅੰਬ ਆਪਾਂ ਛਿੱਲ ਲਏ ਤੇ ਇਹਨੂੰ ਆਪਾਂ ਕਰ ਲਾਂਗੇ ਬਿੱਲੀ ਕਸ਼। ਮਸਾਲਾ ਆਪਣਾ ਜਿਹੜਾ ਭੁੱਜ ਗਿਆ ਵਾ, ਇਹਦੇ ਵਿੱਚ ਜਿਹੜਾ ਆਪਾਂ ਅੰਬ ਬਿੱਲੀ ਕਸ਼ ਕਰਕੇ ਲਿਆ, ਇਹ ਪਾ ਦਿੰਨੇ ਆ। ਮਸਾਲਾ ਆਪਣਾ ਜਿਹੜਾ ਵਾ ਭੁੱਜ ਗਿਆ ਤੇ ਇਹਨੂੰ ਆਪਾਂ ਕੱਢ ਲੈਨੇ ਆ, ਕੁੰਡੇ 'ਚ ਹੀ ਕੱਢ ਲਾਂਗੇ ਤੇ ਠੰਡਾ ਹੋਣ ਤੇ ਫਿਰ ਇਹਨੂੰ ਆਪਾਂ ਕਰੇਲਿਆਂ ਦੇ ਵਿੱਚ ਭੁੰਨਾਂਗੇ। ਮਸਾਲਾ ਆਪਣਾ ਠੰਡਾ ਹੋ ਗਿਆ ਤੇ ਆਪਾਂ ਕਰੇਲਿਆਂ ਦੇ ਵਿੱਚ ਭਰ ਲੈਨੇ ਆ। ਕੁਝ ਆਪਾਂ ਪਹਿਲਾਂ ਭਰ ਲਏ ਆ। ਇਸ ਤਰੀਕੇ ਨਾਲ ਕੱਚੀ ਅੰਬੀ ਪਾ ਕੇ ਕਰੇਲੇ ਬਹੁਤ ਕਰਾਰੇ ਬਣਦੇ ਆ। ਤੁਸੀਂ ਬਣਾ ਕੇ ਵੇਖਿਓ, ਨਾਲੇ ਬਹੁਤ ਸਵਾਦ ਬਣਦੇ ਆ। ਆਪਾਂ ਦੋਵਾਂ ਤਰੀਕਿਆਂ ਨਾਲ ਕਰੇਲੇ ਬਣਾਏ ਆ। ਅੱਗੇ ਆਪਾਂ ਕੱਚਾ ਮਸਾਲਾ ਪਾ ਕੇ ਬਣਾਏ ਆ ਤੇ ਐਰਕੀ ਆਪਾਂ ਫਰਾਈ ਮਸਾਲਾ ਪਾ ਕੇ ਤੇ ਫੇਰ ਬਣਾਏ ਆ। ਕੁਛ ਆਪਾਂ ਬੰਨ੍ਹ ਲਿਆ ਧਾਗੇ ਲਪੇਟ ਕੇ ਤੇ ਕੁਛ ਰਹਿ ਗਏ ਵੀ ਆਪਾਂ ਬੰਨਾਂਗੇ। ਕਰੇਲੇ ਆਪਾਂ ਸਾਰੇ ਭਰ ਕੇ ਤੇ ਆ ਵੇਖੋ ਬੰਨ੍ਹ ਲਏ ਆ। ਹੁਣ ਆਪਾਂ ਪਾਵਾਂਗੇ ਪੈਨ ਦੇ ਵਿੱਚ ਤੇਲ, ਇਹਨਾਂ ਨੂੰ ਫਰਾਈ ਕਰਾਂਗੇ। ਤੇਲ ਆਪਣਾ ਗਰਮ ਹੋ ਗਿਆ ਵਾ ਤੇ ਆਪਾਂ ਇੱਕ ਇੱਕ ਕਰਕੇ ਇਹਦੇ ਵਿੱਚ ਕਰੇਲਾ ਪਾਵਾਂਗੇ। ਕਰੇਲੇ ਆਪਣੇ ਸਾਰੇ ਪੈਨ ਦੇ ਵਿੱਚ ਪੈ ਗਏ ਆ ਤੇ ਇਹਨੂੰ ਹੁਣ ਆਪਾਂ ਥੋੜ੍ਹੇ ਥੋੜ੍ਹੇ ਸੇਕ ਤੇ ਮੱਠੀ ਮੱਠੀ ਅੱਗ ਇਹਨਾਂ ਨੂੰ ਆਪਾਂ ਭੁੱਜਣ ਦਵਾਂਗੇ ਤੇ ਫੇਰ ਆਪਾਂ ਨੇ ਇਹਨੂੰ ਪਲਟਾਂਗੇ।
ਹੁਣ ਜਦ ਆਪਣੇ ਕਰੇਲੇ ਬਣਦੇ ਆ ਤੇ ਆਪਾਂ ਗੰਢਿਆਂ ਨੂੰ ਕੱਟ ਲਾ ਕੇ ਤੇ ਭਰ ਲੈਨੇ ਆ। ਇਸ ਤਰ੍ਹਾਂ ਕੱਟ ਲਾ ਲਾਂਗੇ ਸਾਰੇ ਗੰਢਿਆਂ ਨੂੰ ਤੇ ਬਾਅਦ ਵਿੱਚ ਇਹਨਾਂ ਨੂੰ ਆਪਾਂ ਭੁੰਨਾਂਗੇ। ਕਰੇਲਾ ਗਰਮ ਹੁੰਦਾ ਵਾ ਤੇ ਵਿੱਚ ਆਪਾਂ ਗੰਢੇ ਜਿਹੜੇ ਠੰਡੇ ਪਾਉਣੇ ਆ ਤੇ ਇਹਨਾਂ ਦਾ ਬੈਲੈਂਸ ਬਣ ਜਾਂਦਾ ਵਾ ਤੇ ਫਿਰ ਗਰਮੀ ਘਟ ਜਾਂਦੀ ਆ। ਤੇ ਨਾਲੇ ਆਪਾਂ ਮਿਲਾ ਕੇ ਖਾਵਾਂਗੇ ਗੰਢਿਆਂ ਦੇ ਨਾਲ ਕਰੇਲੇ। ਆ ਵੇਖੋ, ਇੱਕ ਸਾਈਡ ਬਣ ਗਈ ਇਹਦੀ, ਆਪਾਂ ਦੂਜੀ ਸਾਈਡ ਕਰ ਦਾਂਗੇ। ਇਸੇ ਤਰ੍ਹਾਂ ਆਪਾਂ ਮੱਠੇ ਮੱਠੇ ਸੇਕ ਤੇ ਪਕਾਵਾਂਗੇ। ਕਰੇਲੇ ਆਪਣੇ ਜਿਹੜੇ ਜਿਹੜੇ ਪੱਕ ਗਏ, ਉਹ ਆਪਾਂ ਕੱਢ ਲਾਂਗੇ ਵੱਖਰੇ। ਆਹ ਵੇਖੋ ਕਿੰਨੇ ਸੋਹਣੇ ਭੁੱਜ ਗਏ ਆ। ਇਦਾਂ ਨਾਲੋਂ ਨਾਲ ਆਪਾਂ ਬਾਹਰ ਕੱਢ ਲਾਂਗੇ ਜਿਹੜੇ ਜਿਹੜੇ ਫਰਾਈ ਹੋ ਗਏ ਆ। ਕਰੇਲੇ ਆਪਣੇ ਫਰਾਈ ਹੋ ਗਏ, ਚੰਗੀ ਤਰ੍ਹਾਂ ਭੁੱਜ ਗਏ ਵੇਖੋ। ਤੇ ਹੁਣ ਆਪਾਂ ਗੰਢੇ ਫਰਾਈ ਕਰਨੇ, ਇਹਨਾਂ ਨੂੰ ਭਰ ਲੈਨੇ ਆ। ਇਹਨਾਂ ਦੇ ਵਿੱਚ ਆ ਮਸਾਲਾ ਸੁੱਕਾ ਭਰਾਂਗੇ, ਕਿਉਂਕਿ ਅੰਦਰੋਂ ਕਰਾਰੇ ਜਿਹੇ ਹੋ ਜਾਣਗੇ। ਇਹਦੇ ਵਿੱਚ ਆਪਾਂ ਅੰਬਚੂਰ ਮਸਾਲਾ, ਹਲਦੀ, ਲੂਣ, ਮਿਰਚ ਨਹੀਂ ਆਪਾਂ ਪਾ ਰਹੇ ਕਿਉਂਕਿ ਬੱਚਿਆਂ ਨੇ ਖਾਣੇ ਆ ਇਹ। ਉਹ ਕਰੇਲੇ ਘੱਟ ਖਾਂਦੇ, ਗੰਢੇ ਜ਼ਿਆਦਾ ਖਾਂਦੇ। ਇਸੇ ਬਚੇ ਤੇਲ ਦੇ ਵਿੱਚ ਆਪਾਂ ਗੰਢੇ ਫਰਾਈ ਕਰ ਲੈਣੇ ਆ ਤੇ ਗੰਢੇ ਆਪਾਂ ਪਾ ਲੈਨੇ ਆ। ਥੋੜੇ ਥੋੜੇ ਸੇਕ ਦੇ ਵਿੱਚ ਗੰਢੇ ਤੇ ਛੇਤੀ ਬਣ ਜਾਣੇ ਆ। ਆਪਾਂ ਬਹੁਤ ਸੇਕ ਘੱਟ ਕਰਤਾ। ਇੱਥੇ ਇੱਕ ਪਾਸੋਂ ਗੰਢਾ ਪੱਕ ਵੀ ਗਿਆ, ਕਿਉਂ ਇਹ ਬਹੁਤ ਘੱਟ ਸੇਕ ਨਾਲ ਪੱਕ ਜਾਂਦੇ ਆ। ਆ ਲਓ ਜੀ, ਗੰਢੇ ਤੇ ਕਰੇਲੇ ਬਣ ਕੇ ਆਪਣੇ ਤਿਆਰ ਆ। ਤੇ ਕਿੰਨੇ ਕਿੰਨੇ ਇਸ ਤਰ੍ਹਾਂ ਫਰਾਈ ਕਰਕੇ ਕਰੇਲੇ ਬਣਾਏ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਦੱਬ ਕੇ ਕਰ ਦਿਓ ਤੇ ਸਬਸਕ੍ਰਾਈਬ ਵੀ ਕਰਿਓ। ਤੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।